ਜੀ 15,000 ਕਿਲੋ ਵਾਲਾ ਬੁਲਡੋਜ਼ਰ ਚਾੜਦਾ ਗੱਦੇ ਤੇ, ਪਾਟ ਗਏ, ਪਾਟ ਗਏ, ਇਹ ਪਾਟ ਗਏ, ਪਾਟ ਗਏ ਜੀ, ਪਾਟ ਗਏ, ਇਹ ਪਾਟ ਗਏ, ਕਰਤੀਆਂ ਚੀਕਾਂ, ਪਾਟ ਗਏ, ਪਾਟ ਗਏ।
ਉਹ ਪੂਰਾ ਚੈੱਕ ਕਰਕੇ ਦੇਖੋ। ਉਹ ਨਹੀਂ ਪਾੜਨੇ ਸਰ, ਨਹੀਂ ਪਾੜਨੇ, ਨਹੀਂ ਪਾੜਨੇ, ਕੁਛ ਨਹੀਂ ਹੋਣਾ।
ਸਲੋ ਜੀ, ਆ ਜਿਹੜਾ ਆਪਾਂ ਬਾਜ਼ਾਰ ਤੋਂ ਗੱਦਾ ਲੈ ਕੇ ਆਏ ਹਨਾ, ਇਹ ਵੀ ਇੱਥੇ ਵਿਛਾ ਦਿੰਦੇ ਆ। ਇਹਦੇ ਉੱਪਰ ਵੀ ਬੁਲਡੋਜ਼ਰ ਲੰਘਾਵਾਂਗੇ ਤੇ ਇਹ ਵੀ ਚੈੱਕ ਕਰਾਂਗੇ। ਚੜ ਗਿਆ। ਇਹ ਬਾਜ਼ਾਰ ਵਾਲਾ ਗੱਦਾ ਹੈਗਾ, ਆ ਇਹਨਾਂ ਦਾ ਆਪਣਾ ਆ। ਆਪਾਂ ਹੁਣ ਦੇਖ ਲੈਂਦੇ ਆ ਵੀ ਇਹਨਾਂ 'ਚ ਫਰਕ ਕੀ ਹੈਗਾ। ਆਹ ਦੇਖੋ ਵੀ ਜਿਹੜਾ ਬਾਜ਼ਾਰ ਦਾ ਗੱਦਾ ਦਾ ਹਾਲ ਕੀ ਬਣ ਗਿਆ। ਇਹ ਫਟ ਚੁੱਕਾ ਆ, ਇਹਦਾ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦਾ। ਦੇਖੋ ਤੁਸੀਂ ਅੰਦਰੋਂ ਚੈੱਕ ਕਰ ਲਓ, ਇਹਦਾ ਬਿਲਕੁਲ ਤਹਿਸ, ਇਹ ਫਟ ਵੀ ਗਿਆ, ਇਹ ਬੈਠ ਵੀ ਗਿਆ ਹੈਗਾ। ਜੇ ਆਪਾਂ Comfiwell ਮੈਟਰਸ ਦੀ ਗੱਲ ਕਰ ਲਈਏ, ਇਹਨੂੰ ਤੁਸੀਂ ਚੈੱਕ ਕਰ ਲਓ ਸਾਰੇ ਪਾਸੇ ਨਾ, ਨਾ ਤਾਂ ਇਹ ਪਾਟਾ, ਨਾ ਇਹ ਕਿਤੇ ਬੈਠਾ। ਇਹ ਮੈਂ ਬਾਜ਼ਾਰ ਚੋਂ ਲੈ ਕੇ ਆਇਆ ਸੀ, ਮੈਨੂੰ 6500 ਰੁਪਏ ਦੀ ਜੋੜੀ ਮਿਲੀ ਆ। ਜੇ ਤੁਹਾਡਾ ਸਟਾਰਟਿੰਗ ਪ੍ਰਾਈਸ ਦੱਸੀਏ ਤਾਂ ਕੀ ਹੈਗਾ ਸਟਾਰਟ ਪ੍ਰਾਈਸ?
ਹਾਂਜੀ, ਸਾਡਾ ਸਟਾਰਟਿੰਗ ਸੀ ਸਰ 2400 ਰੁਪਏ ਦਾ ਜੋੜਾ ਹੈ ਜੀ।
ਸੋਫਾ ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ 35,000 ਰੁਪਈਆ। ਸਾਡੇ ਕੋਲ ਆ ਜਾਓ, ਤੁਹਾਨੂੰ ਦੇਣਾ 35,000 ਵਾਲਾ ਸੋਫਾ 25,800 ਦੇ ਵਿੱਚ। ਇਹਦੇ ਨਾਲ ਦੇਵਾਂਗੇ 1600 ਦੀ ਕੀਮਤ ਦੀ ਬੈੱਡ ਸ਼ੀਟ ਫ੍ਰੀ। ਇਹ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਣੇ ਹੋ ਜਿਹੜੇ 55-55 ਹਜ਼ਾਰ ਦੇ ਸੋਫੇ, ਇੱਥੇ ਦੇਣਾ 34,800 ਦੇ ਵਿੱਚ ਤੇ ਇਹਦੇ ਨਾਲ 5000 ਦੀ ਕੀਮਤ ਵਾਲਾ ਬਲੈਂਕਟ ਤੁਹਾਨੂੰ ਫ੍ਰੀ ਮਿਲ ਜਾਣਾ। ਦੇਖੋ ਹਰ ਚੀਜ਼ ਲਿਖ ਕੇ ਲਾਤੀ। ਮਾਰਕੀਟ ਪ੍ਰਾਈਸ 26,800 ਇਸ ਬੈੱਡ ਦਾ, ਸਾਡਾ ਫੈਕਟਰੀ ਦਾ ਪ੍ਰਾਈਸ ਹੈਗਾ 17,800। ਇਹਦੇ ਨਾਲ ਆ ਬੈੱਡ ਸ਼ੀਟ 1600 ਦੀ, ਇਹ ਵੀ ਫ੍ਰੀ ਦੇ ਦਿਆਂਗੇ। ਇਹ ਤਾਂ ਜਿਹੜੇ 5 ਸਟਾਰ ਹੋਟਲਾਂ 'ਚ ਤੁਸੀਂ 25-25 ਹਜ਼ਾਰ ਰੁਪਏ ਰਾਤ ਦਾ ਲਾਉਂਦੇ ਨਾ, ਉਹ ਹੋਟਲਾਂ ਦੇ ਵਿੱਚ ਇਦਾਂ ਦੇ ਮੈਟਰਸ ਪਏ ਹੁੰਦੇ ਆ।
ਨਰਮ ਗੱਦਾ ਹੈ ਸਰ ਇਹ ਤੇ 10। ਬਿਲਕੁਲ
ਸਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ Jalandhar ਦੀ ਮਸ਼ਹੂਰ Comfiwell mattress and furniture, ਮਤਲਬ ਗੱਦਿਆਂ ਦੀ ਫੈਕਟਰੀ 'ਚ ਆ ਚੁੱਕੇ ਹਾਂ। ਪਹਿਲਾਂ ਵੀ ਅਸੀਂ ਆਏ ਸੀ, ਤੁਸੀਂ ਦੇਖ ਲਓ ਆਹ ਜਿਹੜੇ ਗੱਦੇ ਆ, ਇਹਨਾਂ ਗੱਦਿਆਂ ਦੇ ਉੱਤੇ ਅਸੀਂ ਪਹਿਲਾਂ ਕਰੇਨ ਚੜਾਈ ਸੀ 8000 ਕਿਲੋ ਦੀ। ਇੱਧਰ ਤੁਸੀਂ ਦੇਖ ਲਓ, ਅੱਜ ਅਸੀਂ ਲਿਆਏ ਆ 15,000 ਕਿਲੋ ਵਾਲਾ ਬੁਲਡੋਜ਼ਰ। ਸਰ ਦਾਅਵੇ ਤੁਹਾਡੇ ਬਹੁਤ ਆ, ਹਜੇ ਵੀ ਸੋਚ ਲਓ, ਇਹ ਗੱਦੇ ਪੁਰਾਣੇ ਅੰਦਰੋਂ ਮੈਂ ਕਢਾ ਲਏ ਆ, ਇਹ ਤੇ ਕਰੇਨ ਚੜੀ ਸੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ,
ਅੱਜ ਮੈਂ ਚਾਹਨਾ ਬੁਲਡੋਜ਼ਰ, ਤੁਸੀਂ ਦਾਅਵੇ ਕਰਦੇ ਹੋ ਗੱਦੇ ਨੂੰ ਹੋਣਾ ਕੁਛ ਨਹੀਂ।
ਬਿਲਕੁਲ ਜੀ, ਹਾਂਜੀ,
ਬੁਲਡੋਜ਼ਰ ਦੇਖ ਲਓ ਕਿੱਡਾ ਹੈਗਾ। ਪਹਿਲਾਂ ਮੈਂ ਇਹ ਤੇ ਚੈੱਕ ਕਰੂੰ, ਇੱਕ ਗੱਦਾ ਮੈਂ ਬਾਜ਼ਾਰ ਚੋਂ ਵੀ ਲਿਆ ਆ, ਮੈਂ ਉਹਦੇ ਤੇ ਵੀ ਚੈੱਕ ਕਰੂੰਗਾ।
ਬਿਲਕੁਲ ਠੀਕ ਹੈ ਜੀ। ਕਰਕੇ ਦੇਖੋ ਸਰ,
ਹਜੇ ਵੀ ਸੋਚ ਲਓ, ਲੋਕਾਂ ਦੇ ਕੋਲ ਵੀਡੀਓ ਚੱਲ ਜਾਣੀ ਆ, ਜੇ ਗੱਦੇ ਫਟ ਗਏ ਤਾਂ ਡਰਾਮਾ ਬਹੁਤ ਲੱਗ ਜਾਣਾ
ਮੈਂ ਕਿਹਾ ਜੀ ਲਾਈਵ ਚੱਲ ਰਹੀ ਹੈ, ਟੈਸਟ ਕਰਕੇ ਦੇਖੋ। ਔਰ ਇਹ ਗੱਦੇ ਵੀ ਉਹੀ ਹੈ ਜਿਹੜੀ ਪਿਛਲੀ ਵਾਰੀ ਤੁਸੀਂ ਚੈੱਕ ਕਰਕੇ ਗਏ ਸੀਗੇ।
ਜੀ।
ਬੁਲਾਓ ਬੰਦੇ ਨੂੰ, ਦੇਖੋ ਚੈੱਕ ਕਰਾ ਕੇ।
ਲਓ ਜੀ, ਆਪਾਂ ਇਹਨਾਂ ਗੱਦਿਆਂ ਦੇ ਉੱਤੇ ਹੁਣ ਚਾੜਦੇ ਆ। ਬਾਈ ਜੀ ਆਓ, ਲਿਆਓ ਬੁਲਡੋਜ਼ਰ ਤੁਸੀਂ। ਚਲੋ ਜੀ, 15,000 ਕਿਲੋ ਵਾਲਾ ਬੁਲਡੋਜ਼ਰ ਚਾੜਦਾ ਗੱਦੇ ਤੇ, ਪਾਟ ਗਏ, ਪਾਟ ਗਏ, ਇਹ ਪਾਟ ਗਏ, ਪਾਟ ਗਏ ਜੀ, ਪਾਟ ਗਏ, ਇਹ ਪਾਟ ਗਏ, ਕਰਤੀਆਂ ਚੀਕਾਂ, ਪਾਟ ਗਏ, ਪਾਟ ਗਏ।
ਉਹ ਪੂਰਾ ਚੈੱਕ ਕਰਕੇ ਦੇਖੋ। ਉਹ ਨਹੀਂ ਪਾੜਨੇ ਸਰ, ਨਹੀਂ ਪਾੜਨੇ, ਨਹੀਂ ਪਾੜਨੇ, ਕੁਛ ਨਹੀਂ ਹੋਣਾ।
ਇੱਧਰ ਲਿਆਓ, ਇੱਧਰ ਲਿਆਓ, ਆਪਾਂ ਚੈੱਕ ਕਰ ਲੈਂਦੇ ਆ। ਦੇਖੋ, ਆਹ ਦੇਖੋ,
ਆਹ ਦੇਖ ਲਓ, ਕੁਛ ਨਹੀਂ ਹੋਇਆ। ਆਹ ਦੇਖ ਲਓ, ਇੱਥੇ ਚੜ੍ਹ ਕੇ ਦੇਖੋ।
ਇਹਨਾਂ ਨੂੰ ਤੇ ਭਾਰ ਇੰਨਾ ਤਾਂ ਇਹ ਤਾਂ 1 ਇੰਚ ਵੀ ਥੱਲੇ ਨਹੀਂ ਗਏ।
ਮੈਂ ਕਿਹਾ ਕੁਛ ਨਹੀਂ ਹੋਣਾ। ਮੈਂ ਕਿਹਾ ਤੁਸੀਂ ਆਪਣਾ ਗੱਦਾ ਵੀ ਲਿਆਓ ਜਿਹੜਾ ਬਾਜ਼ਾਰ ਵਿਕਦਾ ਹੈ, ਉੱਥੋਂ ਵੀ ਪਤਾ ਲੱਗ ਜਾਏਗਾ।
ਆਹ ਦੇਖੋ, ਆਹ ਤਾਂ ਆਪਾਂ ਜਿਹੜੇ ਪਹਿਲਾਂ ਗੱਦੇ ਉਹ ਚੈੱਕ ਕਰ ਲਏ। ਬਾਈ ਜੀ ਲਿਆਓ ਆਪਣਾ ਗੱਦਾ ਵੀ ਲੈ ਕੇ ਆਓ। ਚਲੋ ਜੀ, ਆਹ ਜਿਹੜਾ ਆਪਾਂ ਬਾਜ਼ਾਰ ਤੋਂ ਗੱਦਾ ਲੈ ਕੇ ਆਏ ਹਨਾ, ਇਹ ਵੀ ਇੱਥੇ ਵਿਛਾ ਦਿੰਦੇ ਆ। ਇਹਦੇ ਉੱਪਰ ਵੀ ਬੁਲਡੋਜ਼ਰ ਲੰਘਾਵਾਂਗੇ ਤੇ ਇਹ ਵੀ ਚੈੱਕ ਕਰਾਂਗੇ। ਇਹ ਹੈਗਾ ਬਾਜ਼ਾਰ ਦਾ ਗੱਦਾ, ਆਹ ਆਪਾਂ ਅੰਦਰੋਂ ਫੈਕਟਰੀ 'ਚੋਂ ਕਢਾ ਲਿਆ। ਦੇਖੋ Comfiwell ਮੈਟਰਸ, ਇਹ ਗੱਦਾ ਕਢਾ ਲਿਆ। ਹੁਣ ਇਹਨਾਂ ਦੀ ਕੁਆਲਿਟੀ ਵੀ ਚੈੱਕ ਕਰਦੇ ਆ। ਚਲੋ ਜੀ, ਉਹ ਬੁਲਡੋਜ਼ਰ ਚੜ ਗਿਆ।
ਆਹ ਦੇਖ,
ਇਹ ਬਾਜ਼ਾਰ ਵਾਲਾ ਗੱਦਾ ਹੈਗਾ, ਆਹ ਇਹਨਾਂ ਦਾ ਆਪਣਾ ਆ। ਆਪਾਂ ਹੁਣ ਦੇਖ ਲੈਂਦੇ ਆ ਵੀ ਇਹਨਾਂ 'ਚ ਫਰਕ ਕੀ ਹੈਗਾ। ਹੁਣ ਹੀ ਚੈੱਕ ਕਰ ਲੈਂਦੇ ਆ ਜੀ ਦੋਨਾਂ ਦੇ ਵਿੱਚ ਫਰਕ ਕੀ ਆ। ਆਹ ਦੇਖੋ ਵੀ ਜਿਹੜਾ ਬਾਜ਼ਾਰ ਦਾ ਗੱਦਾ ਦਾ ਹਾਲ ਕੀ ਬਣ ਗਿਆ। ਇਹ ਫਟ ਚੁੱਕਾ ਆ, ਇਹਦਾ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦਾ। ਦੇਖੋ ਤੁਸੀਂ ਅੰਦਰੋਂ ਚੈੱਕ ਕਰ ਲਓ, ਇਹਦਾ ਬਿਲਕੁਲ ਤਹਿਸ, ਇਹ ਫਟ ਵੀ ਗਿਆ, ਇਹ ਬੈਠ ਵੀ ਗਿਆ ਹੈਗਾ। ਜੇ ਆਪਾਂ Comfiwell Mattress ਦੀ ਗੱਲ ਕਰ ਲਈਏ, ਇਹਨੂੰ ਤੁਸੀਂ ਚੈੱਕ ਕਰ ਲਓ ਸਾਰੇ ਪਾਸੇ ਨਾ, ਨਾ ਤਾਂ ਇਹ ਪਾਟਾ, ਨਾ ਇਹ ਕਿਤੋਂ ਬੈਠਾ। ਇਹਦੇ ਵਿੱਚ ਸਰ, ਇਹਦੇ ਵਿੱਚ ਡਿਫਰੈਂਸ ਕੀ ਹੈ? ਕੀ ਕੀ ਤੁਸੀਂ ਯੂਜ਼ ਕੀਤਾ?
ਡਿਫਰੈਂਸ ਕੀ ਹੈ ਕਿ ਇਹ ਮਾਰਕੀਟ ਦੇ ਵਿੱਚ ਜਿੰਨੇ ਵੀ ਗੱਦੇ ਪਾਉਂਦੇ ਆ, ਸਾਰੇ ਵਿੱਚ ਨੈਟਲੋਨ ਲਗਾ ਕੇ ਬਣਾ ਦਿੰਦੇ ਆ ਔਰ ਉਹਦੀ ਕੁਆਲਿਟੀ ਇੰਨੀ ਹਲਕੀ ਹੁੰਦੀ ਹੈ ਕਿ ਜਦੋਂ ਇਹ ਤੇ ਹੈਵੀ weight ਪੈਂਦਾ, ਗੱਦਾ ਫਟ ਜਾਂਦਾ।
ਉਹ ਪਾਟ ਗਿਆ ਤੇ ਇਹਨੂੰ ਹੋਇਆ ਕੁਛ ਨਹੀਂ। ਜੀ ਜੀ
ਇਹਦੇ ਵਿੱਚ ਆ ਕੁਆਲਿਟੀ ਬੜੀ ਹਲਕੀ ਆ ਜਾਂਦੀ ਹੈ, ਇਹ ਸੈਕ ਕਰ ਜਾਂਦਾ ਗੱਦਾ, 6-6, 2-2, 4-4 ਮਹੀਨੇ 'ਚ ਗੱਦਾ ਹੀ ਬਹਿ ਜਾਂਦਾ ਬਿਲਕੁਲ।
ਜੀ।
ਔਰ ਅਸੀਂ ਇਹਦੇ ਵਿੱਚ ਇੰਨੀ ਹਾਈ ਰੈਜ਼ੋਲੂਸ਼ਨ ਫੋਮਸ ਯੂਜ਼ ਕਰੀਦੀ ਹੈ ਕਿ ਇਹਦੇ ਉੱਤੇ ਜਿੰਨਾ ਮਰਜ਼ੀ weight ਪਏ, ਜਿੱਦਾਂ ਮਰਜ਼ੀ ਯੂਜ਼ ਕਰੇ, ਇਹ ਗੱਦਾ ਨਹੀਂ ਕਦੀ ਪੈਂਦਾ।
ਜੀ। ਸਰ, ਇੱਕ ਗੱਲ ਹੋਰ ਦੱਸੋ, ਇਹ ਮੈਂ ਬਾਜ਼ਾਰ ਚੋਂ ਲੈ ਕੇ ਆਇਆ ਸੀ, ਮੈਨੂੰ 6500 ਰੁਪਏ ਦੀ ਜੋੜੀ ਮਿਲੀ ਆ।
ਹਾਂਜੀ,
ਜੇ ਤੁਹਾਡਾ ਸਟਾਰਟਿੰਗ ਪ੍ਰਾਈਸ ਦੱਸੀਏ ਤਾਂ ਕੀ ਹੈਗਾ ਸਟਾਰਟ ਪ੍ਰਾਈਸ?
ਸਾਡਾ ਸਟਾਰਟਿੰਗ ਸੀ ਸਰ 2400 ਰੁਪਏ ਦਾ ਜੋੜਾ ਹੈ ਜੀ।
2400 ਰੁਪਏ ਤੋਂ ਸ਼ੁਰੂ, ਇੰਨੀ ਕੁਆਲਿਟੀ ਦੇ ਵਿੱਚ ਵੀ।
ਬਿਲਕੁਲ ਜੀ, 2400 ਦਾ ਜੋੜਾ ਹੈ। ਬਿਲਕੁਲ ਜੀ, ਮਿਲ ਜਾਂਦੇ ਜੀ।
ਸਰ, ਮੈਨੂੰ ਦਿਖਾਓ ਹੁਣ ਫਰਨੀਚਰ ਵੀ ਤੁਸੀਂ ਐਡ ਕੀਤਾ, ਉਹਦੇ ਵਿੱਚ ਵੀ ਦੱਸੋ ਕੀ ਹੈਗਾ।
ਆ ਜਾਓ, ਮੈਂ ਤੁਹਾਨੂੰ ਦਿਖਾਉਂਦਾ ਜੀ, ਹੋਰ ਵੀ ਦਿਖਾਉਂਦਾ
ਸੋ ਤੁਸੀਂ ਦੇਖ ਲਓ ਜੀ, ਇਹ ਗੱਦਿਆਂ ਦੀ ਫੈਕਟਰੀ ਜਾਏ ਨਾ, ਤੇ ਸਟਾਕ ਵੀ ਬਹੁਤ ਸਾਰਾ, ਤੁਸੀਂ ਜਿੰਨਾ ਮਰਜ਼ੀ ਲੈ ਜਾਓ। ਇੱਧਰ ਵੀ ਤੁਸੀਂ ਚੈੱਕ ਕਰ ਲਓ ਸਰ, ਵੈਰਾਈਟੀ ਬਹੁਤ ਹੈਗੀ ਆ
ਸਰ, ਵੈਰਾਈਟੀ ਵੀ ਹੈ। ਦੇਖੋ, ਆਪਣੇ ਸਾਹਮਣੇ ਮੈਨੂਫੈਕਚਰਿੰਗ, ਜਿੱਦਾਂ ਉਹਨਾਂ ਗੱਦਾ ਕਿਸੇ ਦਾ ਆਰਡਰ ਦਾ ਤਿਆਰ ਹੋ ਰਿਹਾ, ਆਪਣੇ ਸਾਹਮਣੇ ਤਿਆਰ ਕਰਵਾ ਸਕਦਾ, ਕੋਈ ਪ੍ਰੋਬਲਮ ਨਹੀਂ। ਕਿੱਦਾਂ ਦਾ ਮਟੀਰੀਅਲ ਲੱਗਾ, ਕਿੱਦਾਂ ਦਾ ਕੱਪੜਾ ਲੱਗਾ, ਸਾਰਾ ਕੁਝ ਪ੍ਰੋਪਰ ਦਿਖ ਜਾਏਗਾ ਇਸ ਤੋਂ।
ਜੀ। ਮਤਲਬ ਆਪ ਬੈਠ ਕੇ ਵੀ ਇੱਥੇ ਬਣਾ ਸਕਦੇ ਆ
ਬਿਲਕੁਲ ਜੀ, ਬਿਲਕੁਲ। ਇਸ ਤੋਂ ਇਲਾਵਾ ਜਿੱਦਾਂ ਇੱਧਰ ਗੱਦਾ ਤਿਆਰ ਹੋ ਕੇ ਇੱਧਰ ਲੈਮੀਨੇਸ਼ਨ ਹੋ ਜਾਂਦਾ, ਇਹ ਪੂਰਾ ਇੱਦਾਂ ਫਿਨਿਸ਼ ਕਰਕੇ ਗੱਦਾ ਤਿਆਰ ਹੋ ਜਾਂਦਾ ਜੀ। ਇਹ ਆਰਥੋ ਗੱਦਾ ਹੈਗਾ। ਇਸ ਤੋਂ ਇਲਾਵਾ ਸਾਡੇ ਕੋਲ ਇਦਾਂ ਦੀ ਚੀਜ਼ਾਂ, ਹੁਣ ਅਸੀਂ ਇੱਕ ਨਵੀਂ ਚੀਜ਼ ਐਡੀਸ਼ਨ ਕੀਤੀ ਹੈ ਆਪਣੀ ਮੈਨੂਫੈਕਚਰਿੰਗ ਦੇ ਵਿੱਚ, ਫਰਨੀਚਰ ਐਡ ਕੀਤਾ ਜੀ ਅਸੀਂ।
ਜੀ।
ਇਹਦੇ ਵਿੱਚ ਸਾਡੇ ਕੋਲ ਸਿਰਫ ਬੈੱਡਸ ਹੈ ਪਈ ਹੈ ਵੈਰਾਈਟੀਜ਼ ਕੁਝ। ਇਸ ਤੋਂ ਇਲਾਵਾ ਸਾਡੇ ਕੋਲ ਇਹਦੇ ਵਿੱਚ ਆ ਜਾਂਦਾ, ਜਿੱਦਾਂ ਆਹ ਦੇਖੋ ਜੀ, ਇੱਧਰ ਆਓ, ਇੱਕ ਸਾਡੇ ਕੋਲ ਇੱਥੇ ਬੈੱਡਸ ਤੋਂ ਵਿੱਚ ਇੱਕ ਸੋਫਾ ਰੇਂਜ ਅਸੀਂ ਨਾਲ ਸਟਾਰਟ ਕੀਤੀ ਹੈ, ਬਿਲਕੁਲ ਹਾਈ ਕੁਆਲਿਟੀ ਦੇ ਵਿੱਚ, ਜਿਹੜੀ ਪਤਾ ਲੱਗਦੀ ਹੈ ਕਿ ਬੈਸਟ ਕੁਆਲਿਟੀ ਦਾ ਮਟੀਰੀਅਲ ਹੈ। ਐਚਐਸ ਦੇ ਕੁਝ HR ਦੇ ਕੁਸ਼ਨਸ ਯੂਜ਼ ਕੀਤੇ ਹੋਏ ਹੈ।
ਬਹੁਤ ਸੋਹਣੇ ਲਗਜ਼ਰੀ ਚੀਜ਼ਾਂ ਤੁਹਾਨੂੰ ਬੈੱਡ, ਸੋਫੇ ਦੇ ਵਿੱਚ, ਉਹ ਤੁਸੀਂ ਚੈੱਕ ਕਰ ਲਓ। ਮਤਲਬ ਹਰ ਤਰ੍ਹਾਂ ਦੀ ਚੀਜ਼, ਜਿੱਦਾਂ ਗੱਦਿਆਂ ਦੇ ਵਿੱਚ ਬਹੁਤ ਸਾਰਾ ਡਿਸਕਾਊਂਟ ਆ, ਇਦਾਂ ਹੀ ਤੇ ਫਰਨੀਚਰ ਦੇ ਵਿੱਚ ਵੀ ਬਹੁਤ ਸਾਰਾ ਡਿਸਕਾਊਂਟ ਮਿਲਦਾ।
ਇਹ ਬਿਲਕੁਲ ਲੈ ਕੇ ਜਾਣੀ ਤੱਕੜ ਸਾਹਿਬ।
ਸਰ, ਅੱਜ ਆਫਰ ਲੈ ਕੇ ਜਾਣੀ ਵੈਸੇ ਮੈਂ ਤੁਹਾਡੇ ਕੋਲੋਂ
ਜਿਹੜਾ ਵੀਡੀਓ ਨੂੰ ਸ਼ੇਅਰ ਔਰ ਫੋਲੋ ਕਰਕੇ ਆਏਗਾ, ਨਾਲੇ Saanjh Tv ਨੂੰ ਫੋਲੋ ਕਰਕੇ ਆਏਗਾ, ਪਲੱਸ Comfiwell Mattress ਨੂੰ ਫੋਲੋ ਕਰਕੇ ਆਏਗਾ, ਹਰੇਕ ਬੈੱਡ ਪਰਚੇਜ਼ ਦੇ ਨਾਲ ਅਸੀਂ ਇੱਕ ਬੈੱਡ ਸ਼ੀਟ ਦਵਾਂਗੇ ਜਿਹੜੀ 1600 ਵਰਥ ਦੀ ਹੈਗੀ ਹੈ।
ਜੀ।
ਔਰ ਇਸ ਤੋਂ ਇਲਾਵਾ ਇੱਕ ਹੋਰ ਡਬਲ ਧਮਾਕਾ ਕਰਾਂਗੇ ਕਿ ਜਿਹੜਾ ਚੈਨਲ ਫੋਲੋ ਕਰਕੇ ਆਏਗਾ ਔਰ ਸ਼ੇਅਰ ਕਰਕੇ ਆਏਗਾ, ਜਿਹੜਾ ਗੱਦਾ ਵੀ ਸਾਡੇ ਕੋਲ ਪਰਚੇਜ਼ ਕਰੇਗਾ, ਉਹਦੇ ਨਾਲ ਵੀ ਬੈੱਡ ਸ਼ੀਟ ਦਵਾਂਗੇ।
ਆ ਤੁਸੀਂ ਚੈੱਕ ਕਰ ਲਓ, ਬ੍ਰਾਂਡਡ ਤੁਹਾਨੂੰ ਦੇ ਰਹੇ ਆ ਬੈੱਡ ਸ਼ੀਟਾਂ। ਦੇਖੋ, 1600 ਰੁਪਏ ਦੀ ਕੀਮਤ ਵਾਲੀ ਹੈਗੀ ਆ। ਚਾਹੇ ਤੁਸੀਂ ਇੱਥੋਂ ਬੈੱਡ ਖਰੀਦੋ, ਚਾਹੇ ਤੁਸੀਂ ਗੱਦਾ ਖਰੀਦੋ, ਉਹਦੇ ਨਾਲ ਤੁਹਾਨੂੰ ਫ੍ਰੀ ਦੇ ਵਿੱਚ ਆ ਬੈੱਡ ਸ਼ੀਟ ਮਿਲਣੀਆਂ। ਦੇਖੋ, ਇਦਾਂ ਦੀਆਂ ਆਫਰਾਂ ਇੱਥੇ ਤੁਹਾਨੂੰ ਦੇ ਦਿੱਤੀਆਂ। ਸੋ ਤੁਸੀਂ ਦੇਖ ਲਓ, ਚਾਰ ਮੰਜ਼ਲਾਂ ਦੀ ਫੈਕਟਰੀ ਪੂਰੀ ਓਵਰਲੋਡਡ ਆ, ਸਟਾਕ ਦੇ ਵਿੱਚ ਤਾਂ ਕਮੀ ਕੋਈ ਹੈ ਨਹੀਂ। ਦੇਖੋ, ਜਿਹੜੇ ਤੁਸੀਂ ਗੱਦੇ ਲੈਂਦੇ ਆ, ਸਰ ਮੈਨੂੰ ਇਹ ਦੱਸੋ ਵੀ ਇਹ ਕਿੱਥੇ ਕਿੱਥੇ ਯੂਜ਼ ਹੁੰਦਾ, ਥੋੜਾ ਜਿਹਾ ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਇਹ ਸਰ, ਇਹ ਆਰਥੋਪੈਡਿਕ ਸ਼ੀਟ ਹੈ, ਇਹ ਬੌਂਡਡ ਹੈ, ਪਿਓਰ ਮਟੀਰੀਅਲ ਬੌਂਡਡ ਹੈ। ਇਹ ਲੇਟੈਕਸ ਹੈ, ਲੇਟੈਕਸ ਤੋਂ ਬਾਅਦ ਇਹ ਪਿਓਰ HR materials ਆ ਜਾਂਦੇ ਆ ਸਾਡੇ ਕੋਲ। ਇਹ 'ਚ ਵੀ ਬਹੁਤ ਫਾਰਮਸ ਆਉਂਦੇ ਆ।
ਸੋ ਤੁਸੀਂ ਦੇਖੋ, ਇੱਧਰ ਵੀ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਤੁਹਾਨੂੰ ਸੋਫੇ ਹੈਗੇ ਆ। ਇੱਧਰ ਗੱਦਿਆਂ ਦੇ ਵਿੱਚ ਦੇਖੋ ਬਹੁਤ ਸਾਰੀ ਵੈਰਾਈਟੀ ਹੈਗੀ। ਜੇਕਰ ਆਪਾਂ ਇੱਧਰ ਚੈੱਕ ਕਰ ਲਈਏ, ਦੇਖੋ ਬੈੱਡਾਂ ਦੇ ਵਿੱਚ ਨਾ ਇੰਨੀ ਲਗਜ਼ਰੀ ਚੀਜ਼ਾਂ, ਨਵੇਂ ਨਵੇਂ ਡਿਜ਼ਾਈਨ, ਮਤਲਬ ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਆ ਵੀ ਤੁਸੀਂ ਚੈੱਕ ਕਰ ਲਓ ਸੋਫਾ ਨਾ, ਬਾਜ਼ਾਰ ਦੇ ਵਿੱਚ 55,000 60,000 ਇਦਾਂ ਮੰਗਦੇ ਆ, ਪਰ ਕੌਂਫੀਵੈਲ ਦਾ ਪ੍ਰਾਈਸ ਆ ਤੁਸੀਂ ਆਪ ਚੈੱਕ ਕਰ ਲਓ 34,800 ਦੇ ਵਿੱਚ। ਸਰ ਇੱਕ ਮੈਨੂੰ ਹੋਰ ਦੱਸੋ, ਤੁਸੀਂ ਬੈੱਡ ਦੇ ਨਾਲ, ਤੁਸੀਂ ਗੱਦਿਆਂ ਨਾਲ ਤਾਂ ਕਹਿ ਦੋ ਬੈੱਡ ਸ਼ੀਟ ਦੇਵਾਂਗੇ, ਜਿਹੜਾ Saanjh Tv ਨੂੰ ਫੋਲੋ ਕਰ ਲਵੇ, ਜਿਹੜਾ ਕੌਂਫੀਵੈਲ ਮੈਟਰਸ ਦੇ ਚੈਨਲ ਨੂੰ ਫੋਲੋ ਕਰ ਲਵੇ, ਵੀਡੀਓ ਸ਼ੇਅਰ ਕਰਕੇ ਆਵੇ, ਆਹ ਹੀ ਸੋਫਾ ਖਰੀਦਣਾ, ਇਹਦੇ ਨਾਲ ਵੀ ਸਰ ਆਫਰ ਦਿਓ ਕੋਈ।
ਜੀ। ਬਿਲਕੁਲ ਜੀ, ਬਿਲਕੁਲ ਜੀ। ਜੀ, ਬਿਲਕੁਲ ਦਵਾਂਗੇ ਜੀ। ਜਿਹੜਾ ਅਗਰ ਚੈਨਲ ਫੋਲੋ ਕਰਕੇ ਆਏਗਾ ਔਰ ਅਪਡੇਟ ਕਰ ਬਿਲਕੁਲ ਨਾਲ ਸਾਨੂੰ ਆ ਕੇ ਦਿਖਾਏਗਾ। ਆਹ ਦੇਖੋ ਜੀ, 3000 ਰੁਪਏ ਵਰਥ ਦੀ ਬਲੈਂਕਟ ਹੈ ਜੀ। ਆਹ ਸੋਫੇ ਦੇ ਨਾਲ ਅਸੀਂ ਗਿਫਟ ਦਵਾਂਗੇ ਜੀ। ਤੁਸੀਂ ਖੁਦ ਦੇਖੋ ਬਲੈਂਕਟ
ਆਹ ਦੇਖੋ, ਪਹਿਲਾਂ ਤਾਂ ਤੁਸੀਂ ਚੈੱਕ ਕਰ ਲਓ, 55,000 ਵਾਲਾ ਸੋਫਾ 34,800 ਚ ਕਰਤਾ।
ਪਿਓਰ।
ਤੁਸੀਂ ਇੱਥੇ ਆ ਕੇ ਜੇ ਖਰੀਦਦੇ ਆ, ਤੁਹਾਨੂੰ ਆਹ ਬਲੈਂਕਟ ਜਿਹੜਾ 3000 ਦੀ ਕੀਮਤ ਵਾਲਾ ਇਹ ਵੀ ਫ੍ਰੀ ਦੇਤਾ। ਬਸ ਚੈਨਲ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਆ ਕੇ ਲੈ ਜਾਓ।
ਦੇਖੋ ਜੀ, ਇੱਕ ਬੈੱਡ ਬੈੱਡ ਸ਼ੀਟ, ਇੱਕ ਗੱਦਾ ਬੈੱਡ ਸ਼ੀਟ, ਇੱਕ ਸੋਫਾ ਬਲੈਂਕਟ ਨਾਲ ਖਰੀਦਾ ਬਿਲਕੁਲ ਦਵਾਂਗੇ ਜੀ, ਔਰ ਨਾਲ 0% ਡਾਊਨ ਪੇਮੈਂਟ ਤੇ ਫਾਈਨੈਂਸ ਵੀ ਕਰ ਦਾਂਗੇ ਜੀ।
ਮਤਲਬ ਤਿੰਨੇ ਚੀਜ਼ਾਂ ਖਰੀਦੋਗੇ ਤੇ ਤਿੰਨੇ ਫ੍ਰੀ ਦੇ ਦੂੰਗੇ। ਅੱਛਾ ਸਰ, ਕਿਸ਼ਤਾਂ ਤੇ ਵੀ ਲੈ ਕੇ ਜਾ ਸਕਦੇ ਸਮਾਨ?
ਬਿਲਕੁਲ ਹੋ ਜਾਏਗਾ, ਬਿਲਕੁਲ ਹੋ ਜਾਏਗਾ ਜੀ।
ਲਓ ਇੱਕ ਹੋਰ ਫਾਇਦਾ ਹੋ ਗਿਆ, ਤੁਹਾਨੂੰ ਪੈਸੇ ਵੀ ਖਰਚਣ ਦੀ ਲੋੜ ਨਹੀਂ, ਤੁਸੀਂ ਸਮਾਨ ਪਸੰਦ ਕਰੋ, ਇੱਥੇ ਆ ਜਾਓ, ਬਜਾਜ ਫਾਈਨੈਂਸ ਦੀਆਂ ਆਸਾਨ ਕਿਸ਼ਤਾਂ ਦੇ ਸਮਾਨ ਲੈ ਕੇ ਜਾ ਸਕਦੇ ਆ। ਇੱਥੇ ਤੁਸੀਂ 10, 50, 100 ਜਿੰਨੇ ਮਰਜ਼ੀ ਗੱਦੇ ਲਏ ਦੇਖੋ, ਓਵਰ ਸਟਾਕ, ਓਵਰ ਧਾਂਕਾਂ ਲੱਗੀਆਂ ਆ। ਪ੍ਰਾਈਸ ਪਤਾ ਇੱਥੇ ਕਿੰਨੇ ਆ? ਜਿਹੜੇ 15 15,000 20 20,000 ਦੇ ਮਿਲਦੇ ਇੱਥੇ 7312 ਚ, ਵੈਸੇ ਤਾਂ 2400 ਤੋਂ ਇੱਥੇ ਸ਼ੁਰੂ ਆ। ਆ ਦੇਖੋ ਸਾਰੀ ਵੈਰਾਈਟੀ ਇੱਥੇ ਪਈ ਆ, ਇੱਥੇ ਤੁਹਾਡੇ ਸਾਹਮਣੇ ਗੱਦੇ ਬਣਦੇ ਆ। ਸਰ ਵੈਸੇ ਹਾਈਐਸਟ ਰੇਂਜ ਕੋਈ ਕਿਸੇ ਨੇ ਹੋਟਲਸ ਦੇ ਲੈਣੇ ਆ, ਕਿਸੇ ਨੇ ਲਗਜ਼ਰੀ,
ਆਪਣੀ ਪਸੰਦ ਦਾ ਬਣਵਾ ਸਕਦਾ ਸਰ, ਹਰ ਚੀਜ਼ ਟੋਟਲੀ ਅਵੇਲੇਬਲ ਹੈ, ਸੌਫਟ ਤੋਂ ਸੌਫਟ, ਹਾਰਡ ਤੋਂ ਹਾਰਡ। ਇਸ ਤੋਂ ਇਲਾਵਾ ਇਹ ਨਹੀਂ ਹੈ ਕਿ ਇਕੱਲਾ ਇੰਨਾ ਸਟਾਕ ਪਿਆ ਹੋਇਆ ਹੈ। ਆਹ ਦੇਖੋ, ਹਰੇਕ ਗ੍ਰੇਡ, ਹਰੇਕ ਡੈਂਸਿਟੀ ਦੇ ਵਿੱਚ ਸਾਡੇ ਕੋਲ ਸਭ ਕੁਝ ਪਿਆ ਹੋਇਆ ਹੈ।
ਆ ਚੈੱਕ ਕਰੋ ਤੁਸੀਂ,
ਜਿਸ ਸਾਈਜ਼ ਦਾ ਚਾਹੀਦਾ ਹੋਏ, ਜਿਸ ਮਟੀਰੀਅਲ ਦਾ ਚਾਹੀਦਾ ਹੋਏ, ਬਿਲਕੁਲ ਮਿਲ ਜਾਏਗਾ।
ਆ ਦੇਖੋ ਇੱਧਰ ਵੀ ਚੈੱਕ ਕਰ ਲਓ, ਮਤਲਬ ਓਵਰ ਸਟਾਕ ਆ ਇੱਥੇ। ਤੁਹਾਨੂੰ ਇਹ ਨਹੀਂ ਬਈ ਤੁਸੀਂ ਲੈਣਾ ਤਾਂ ਤੁਹਾਨੂੰ ਮਿਲਣਾ, ਰੇਟ ਅੱਧੇ ਮਿਲਣੇ ਬਾਜ਼ਾਰ ਨਾਲੋਂ, ਕੁਆਲਿਟੀ ਮਿਲਣੀ ਹੈ ਸਭ ਤੋਂ ਸੁਪਰ। ਆ ਦੇਖੋ ਸਾਰੀ ਚੀਜ਼ਾਂ।
ਜਿਹਨੂੰ ਮੈਮਰੀ ਚਾਹੀਦਾ, ਮੈਮਰੀ ਮਿਲ ਜਾਏਗਾ। ਜਿਹਨੂੰ ਲੇਟੈਕਸ ਚਾਹੀਦਾ, ਲੇਟੈਕਸ ਮਿਲ ਜਾਏਗਾ। ਸੌਫਟੀ ਚਾਹੀਦਾ, ਸੌਫਟੀ ਮਿਲ ਜਾਏਗਾ। 70 ਤਰ੍ਹਾਂ ਦੇ ਗੱਦੇ ਮੇਰੀ ਫੈਕਟਰੀ 'ਚ ਬਣਦੇ
ਸਰ ਕਹਿੰਦੇ ਕੋਈ ਗਰਮ ਠੰਡੇ, ਕੋਈ ਬੈਕ ਪੇਨ, ਉਹ ਸਾਰਾ ਹਰ ਤਰ੍ਹਾਂ।
ਸਰ, ਹਰ ਤਰ੍ਹਾਂ ਦੇ ਬਣਦੇ ਸਰ। ਮੋਰ ਦੈਨ 70 ਤਰ੍ਹਾਂ ਦੀ ਵੈਰਾਈਟੀ ਹੈ। 2400 ਰੁਪਏ ਦਾ ਗੱਦਾ ਸ਼ੁਰੂ ਹੋ ਜਾਂਦਾ ਮੇਰੀ ਫੈਕਟਰੀ 'ਚ ਜੋੜਾ।
ਸੋ ਗੱਦਿਆਂ ਦੇ ਵਿੱਚ ਅਸੀਂ ਬੈਸਟ ਹੈਗੇ ਆ। ਸਾਡੇ ਕੋਲ ਫਰਨੀਚਰ ਦੇ ਵਿੱਚ ਵੀ ਆ, ਤੁਸੀਂ ਦੇਖੋ ਬਹੁਤ ਸੋਹਣਾ ਹਾਈ ਕੁਆਲਿਟੀ ਦੇ ਵਿੱਚ ਸੋਫਾ, ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ 35,000 ਰੁਪਈਆ। ਸਾਡੇ ਕੋਲ ਆ ਜਾਓ, ਤੁਹਾਨੂੰ ਦੇਣਾ 35,000 ਵਾਲਾ ਸੋਫਾ 25,800 ਦੇ ਵਿੱਚ, ਇਹਦੇ ਨਾਲ ਦੇਵਾਂਗੇ 1600 ਦੀ ਕੀਮਤ ਦੀ ਬੈੱਡ ਸ਼ੀਟ ਫ੍ਰੀ। ਇਸ ਸੋਫੇ ਦੇ ਨਾਲ ਬੈੱਡ ਸ਼ੀਟ ਮਿਲ ਜੂਗੀ। ਆਹ ਸੋਫਾ ਤੁਸੀਂ ਇਦੋਂ ਵੱਡਾ ਮਾਡਲ ਲੈ ਲਓ। ਆ ਦੇਖੋ, ਇਹ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਣੇ ਹੋ ਜਿਹੜੇ 55 55,000 ਦੇ ਸੋਫੇ, ਇੱਥੇ ਦੇਣਾ 34,800 ਦੇ ਵਿੱਚ ਤੇ ਇਹਦੇ ਨਾਲ 5000 ਦੀ ਕੀਮਤ ਵਾਲਾ ਬਲੈਂਕਟ ਤੁਹਾਨੂੰ ਫ੍ਰੀ ਮਿਲ ਜਾਣਾ। ਮਤਲਬ ਸੋਫੇ ਲੈ ਜਾਓ, ਬੈੱਡ ਲੈ ਜਾਓ, ਗੱਦੇ ਲੈ ਜਾਓ, ਹਾਈ ਕੁਆਲਿਟੀ। ਦੇਖੋ ਹਰ ਚੀਜ਼ ਲਿਖ ਕੇ ਲਾਤੀ। ਮਾਰਕੀਟ ਪ੍ਰਾਈਸ 26,800 ਇਸ ਬੈੱਡ ਦਾ, ਸਾਡਾ ਫੈਕਟਰੀ ਦਾ ਪ੍ਰਾਈਸ ਹੈਗਾ 17,800। ਇਹਦੇ ਨਾਲ ਆ ਬੈੱਡ ਸ਼ੀਟ 1600 ਦੀ, ਇਹ ਵੀ ਫ੍ਰੀ ਦੇ ਦਿਆਂਗੇ। ਇਸੇ ਤਰ੍ਹਾਂ ਤੁਸੀਂ ਆਹ ਸੋਫਾ ਚੈੱਕ ਕਰ ਲਓ। ਮਤਲਬ ਹਰ ਇੱਕ ਚੀਜ਼ ਤੁਹਾਡੇ ਘਰ ਦੇ ਵਿੱਚ ਫਰਨੀਚਰ ਅਸੀਂ ਇਦਾਂ ਦਾ ਦਵਾਂਗੇ ਜਿਹੜਾ ਤੁਸੀਂ 15 15 ਸਾਲ, 20 20 ਸਾਲ, ਮਤਲਬ ਇਹਦੀ ਗਰੰਟੀ ਆ, ਇਹਦੀ ਲਾਈਫ ਹੈਗੀ ਆ। ਇਹ ਨਹੀਂ ਵੀ ਤੁਸੀਂ ਬਾਜ਼ਾਰਾਂ ਕੋ ਸਮਾਨ ਲੈ ਜਾਓ, ਕਦੇ ਉਹਦਾ ਕੁਝ ਟੁੱਟ ਜਵੇ, ਕਦੇ ਉਹ ਪਾੜ ਜਵੇ ਜਾਂ ਸੀਟਾਂ ਬੈਠ ਜਾਣ। ਹਾਈ ਚੀਜ਼ ਦੇਣੀ ਆ, ਵਧੀਆ ਰੇਂਜ ਦੇਣੀ ਆ, ਰੇਟ ਘੱਟ ਦੇਣਾ। ਸੋ ਇਹ ਸਰ ਆਹ ਕੀ ਜੀ, ਮੈਨੂੰ ਆਹ ਦੱਸੋ, ਇਸ ਗੱਦੇ ਬਾਰੇ ਵੀ ਦੱਸੋ ਜੀ।
ਦੇਖੋ ਸਰ, ਇਹ ਗੱਦਾ ਇੱਕ ਨਵਾਂ ਬਣਾਇਆ ਅਸੀਂ, ਇਹਨੂੰ ਅਸੀਂ ਸੁਪਰ ਸੌਫਟ ਮੈਟਰਸ ਕਹਿੰਦੇ ਹਾਂ ਔਰ ਇਹਦੇ ਉੱਤੇ ਪਿਓਰ ਆਰਗੈਨਿਕ ਕੱਪੜਾ ਹੈ।
ਹਾਂਜੀ, ਇਹ ਤਾਂ ਬਾਕੀ ਬਹੁਤ ਸੌਫਟ ਆ।
ਇਹ ਇੱਥੇ ਬਹਿ ਕੇ ਦੇਖੋ, ਜਿਹੜੇ ਆਂਦੇ ਨਾ ਬਾਹਰ ਫੋਰਨ ਤੋਂ, ਜਿਹੜੇ ਕਹਿੰਦੇ ਸਾਨੂੰ ਨਰਮ ਗੱਦੇ ਨਹੀਂ ਮਿਲਦੇ ਜੀ ਇੱਥੇ ਪੰਜਾਬ ਦੇ ਵਿੱਚ, ਸਖਤ ਸਖਤ ਮਿਲਦੇ, ਦੇਖੋ
ਹਾਂਜੀ, ਇਹ ਤਾਂ ਵਾਕਈ ਬਈ ਪੂਰਾ ਨਰਮ ਗੱਦਾ ਨਾ।
ਬਿਲਕੁਲ ਨਰਮ ਗੱਦਾ ਹੈ ਸਰ।
ਇਹ ਤਾਂ ਜਿਹੜੇ 5 ਸਟਾਰ ਹੋਟਲਾਂ 'ਚ ਤੁਸੀਂ 25-25 ਹਜ਼ਾਰ ਰੁਪਏ ਰਾਤ ਦਾ ਲਾਉਂਦੇ ਨਾ, ਉਹ ਹੋਟਲਾਂ ਦੇ ਵਿੱਚ ਇਦਾਂ ਦੇ ਮੈਟਰਸ ਪਏ ਹੁੰਦੇ ਆ।
ਇਹ ਤੇ 10 ਬਿਲਕੁਲ ਜੀ।
ਸਰ, ਇਹ ਤਾਂ ਹੋਊਗਾ 50-60 ਹਜ਼ਾਰ ਦਾ।
ਨਹੀਂ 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 ਸਰ, ਤੁਸੀਂ ਇਮੇਜਿਨ ਕਰੋ, ਤੁਸੀਂ ਇਮੇਜਿਨ ਕਰੋ
ਮੈਂ ਤਾਂ ਆਨਲਾਈਨ ਵੀ ਚੈੱਕ ਕੀਤਾ ਸੀ, 55 58,000 ਇਦਾਂ ਸੀਗਾ। ਇੱਥੇ ਆਪਾਂ ਫੈਕਟਰੀ 'ਚ ਖੜੇ, ਇੱਥੇ ਕੀ ਫਰਕ ਆ?
ਅੱਧਾ ਰੇਟ।
ਇੱਥੇ ਇਹ ਨਹੀਂ ਵੀ ਜਿਹੜੇ 5-5 ਹਜ਼ਾਰ ਵਾਲੇ ਗੱਦੇ ਉਹ 2400 'ਚ ਮਿਲਦੇ ਆ, ਇੱਥੇ ਜਿਹੜੇ ਉੱਪਰਲੀ ਰੇਂਜ ਆ ਉਹ ਵੀ ਤੁਹਾਨੂੰ ਅੱਧੇ ਰੇਟਾਂ ਤੇ ਮਿਲ ਜਾਣ। ਮਤਲਬ ਬੜੇ ਕੰਫਰਟ ਜ਼ੋਨ ਹੈਗੇ ਆ, ਤੁਸੀਂ ਜਿਹੜਾ ਲਗਜ਼ਰੀ ਫੀਲ ਕਰਨੀ, ਤੁਸੀਂ ਇਹ ਗੱਦੇ ਵੀ ਇੱਥੋਂ ਲੈ ਕੇ ਜਾ ਸਕਦੇ ਆ।
ਇੱਕ ਚੀਜ਼ ਹੋਰ ਹੈ, ਜਿਹੜੇ ਸਾਡੇ ਬਾਹਰ ਪੰਜਾਬੀ ਭਰਾ ਰਹਿੰਦੇ ਹੈ, ਜਿਹੜੇ ਉੱਥੇ ਉਹਨਾਂ ਨੂੰ ਗੱਦੇ ਨਹੀਂ ਮਿਲਦੇ, ਜਿਹੜੇ ਉੱਥੇ ਕਹਿੰਦੇ ਜੀ ਬਹੁਤ ਸੌਫਟ ਗੱਦੇ ਨੇ, ਸਾਡੇ ਕੋਲ ਸੁੱਤਾ ਨਹੀਂ ਜਾਂਦਾ, ਸਾਡੇ ਕੋਲ ਇਦਾਂ ਦੇ ਵੀ ਗੱਦੇ ਇੱਥੋਂ ਬਣ ਕੇ ਐਕਸਪੋਰਟ ਹੁੰਦੇ ਨੇ ਕਿ ਜਿਹੜੇ ਉਧਰ ਈਜ਼ੀਲੀ ਔਰ ਬਹੁਤ ਵੀ ਹਾਫ ਹਾਫ ਰੇਟਸ ਦੇ ਉੱਤੇ ਕਈ ਜਗ੍ਹਾ ਜਾਂਦੇ ਆ।
ਹੂੰ ਹੂੰ
ਅਗਰ ਉਹਨਾਂ ਨੂੰ ਵੀ ਚਾਹੀਦੇ ਹੋਣ ਸਰ, ਸਿੱਧਾ contact ਕਰ ਸਕਦੇ ਨੇ।
ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਕੁਐਸਚਨ ਹੈਗਾ, ਕੋਈ ਪੁੱਛਣਾ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jalandhar.